ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਕਿਆ ਆਈ ਅੱਜ ਫਿਰ dhadrian wale ਦੀ ਵੀਡੀਓ?
ਹਾਂਜੀ, ਅੱਜ ਜ਼ਕਰੀਆ Bhai Ranjit Singh dhadrian wale ਦੀ ਵੀਡੀਓ ਹੈ ਤੇ ਵੀਡੀਓ ਦਾ ਟਾਈਟਲ ਇਹ ਵੇ ਕਿ ਧਰਮ ਜਿਹੜਾ ਨਾ ਉਹ ਕੁਰਬਾਨ ਹੋਣ ਦਾ ਵਿਸ਼ੇ ਵੇ।
ਹਾਂ, ਬਿਲਕੁਲ ਸਹੀ ਗੱਲ।
ਧਰਮ ਧਰਮ ਜਿਹੜਾ ਕੁਰਬਾਨੀ ਮੰਗਦਾ ਹੈ, ਲੇਕਿਨ ਅੱਜ ਕੱਲ੍ਹ ਜੋ ਹੋ ਰਿਹਾ ਨਾ ਉਹ ਇਹਦੇ ਉਲਟ ਹੋ ਰਿਹਾ। ਤੇ Bhai Ranjit Singh dhadrian wale ਬੜੇ ਅੱਛੇ ਤਰੀਕੇ ਨਾਲ ਖੋਲ ਕੇ ਬਿਆਨ ਕਰ ਰਹੇ ਨੇ ਇਸ ਬਾਰੇ।
ਹੂੰ
ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ।
ਇਦਾਂ ਦੇ ਬੰਦੇ ਘੱਟ ਹੁੰਦੇ ਆ ਜੀ ਜਿਹੜੇ ਕੁਝ ਕਰਨ ਵਾਲੇ ਹੁੰਦੇ ਆ। ਜਿਹੜੇ ਮੇਰੇ ਦੇਖੋ ਵਿਦਵਾਨ ਨੇ, ਜਿਹੜੇ ਬੰਦੇ ਸਾਡੇ ਸਿੱਖ ਧਰਮ ਵਿੱਚ ਪ੍ਰਚਾਰਕ ਨੇ, ਜਿਹੜੇ ਸਾਡੇ ਵਰਗੇ ਜਿਹੜੇ ਬੰਦੇ ਪ੍ਰਚਾਰਕ ਨੇ, ਜਿਹੜੇ ਬੰਦੇ ਵਿਦਵਾਨ ਨੇ, ਜਿਹੜੇ ਉਹ ਇਸ ਫੀਲਡ ਵਿੱਚ ਆਉਂਦੇ ਆ, ਜੇ ਤੇ ਇਹ ਸੋਚ ਕੇ ਆਉਣਗੇ ਵੀ ਰੋਜੀ ਰੋਟੀ ਲਈ ਵੀ ਵਧੀਆ ਯਾਰ ਸੈੱਟ ਹੋ ਜਾਂਗੇ, ਬਾਹਰ ਅੰਦਰ ਜਾਇਆ ਕਰਾਂਗੇ, ਲੋਕਾਂ 'ਚ ਪੁੱਛ ਪ੍ਰਤੀਤ ਹੋਊਗੀ, ਰੁਜ਼ਗਾਰ ਵਧੀਆ ਮਿਲ ਜੂਗਾ, ਗ੍ਰੰਥੀ ਬਣ ਜਾਂਗੇ, ਕਥਾਵਾਚਕ ਬਣ ਜਾਂਗੇ, ਕੀਰਤਨੀਏ ਬਣ ਜਾਂਗੇ, ਮੌਜਾਂ ਲੱਗ ਜਾਣਗੀਆਂ। ਉਹ ਬੰਦਿਆਂ ਨੇ ਕੁਝ ਨਹੀਂ ਕਰਨਾ, ਰੁਜ਼ਗਾਰ ਹੀ ਮਿਲੇਗਾ ਉਹਨਾਂ ਨੂੰ। ਪਰ ਜਿਹੜੇ ਬੰਦੇ ਇਹ ਸੋਚਦੇ ਆ ਵੀ ਮੈਂ ਕੁਝ ਕਰਨਾ ਹੈ ਤੇ ਕਰਨ ਲਈ ਫਿਰ ਕੀ ਕਰਾਂ, ਕਹਿੰਦੇ ਜੀ ਪਹਿਲਾਂ ਵਿੱਦਿਆ ਪੜ੍ਹਨੀ ਪੈਣੀ ਹੈ, ਫਿਰ ਸਾਡੇ ਵਰਗਾ ਬੰਦਾ ਕਿਸੇ ਕਾਲਜ ਵਿੱਚ ਪੜ੍ਹਨ ਜਾਵੇ, ਫਿਰ ਕਿਤੇ ਗੁਰਮਤ ਦੀ ਪੜ੍ਹਾਈ ਪੜ੍ਹਨ ਜਾਈਏ, ਪਰ ਪਹਿਲਾਂ ਇਹ ਨਾ ਮਨ 'ਚ ਹੋਵੇ ਵੀ ਰੁਜ਼ਗਾਰ ਮਿਲੇਗਾ, ਬਾਹਰ ਜਾਇਆ ਕਰਾਂਗੇ, ਇਹ ਸੋਚੀਏ ਵੀ ਕੁਝ ਕਰਾਂਗੇ। ਜਿਵੇਂ ਹੁਣ ਮੰਨ ਲਓ, ਧਿਆਨ ਨਾਲ ਸੁਣਿਓ, ਵੀ ਜਿਵੇਂ ਹੁਣ ਮੰਨ ਲਓ ਇੱਥੇ ਤੁਸੀਂ ਦੀਵਾਨ ਸੁਣ ਰਹੇ ਹੋ, ਕਿੰਨੇ ਬੰਦੇ ਸੁਣਦੇ ਆ, ਕਿਸੇ ਦੇ ਮਨ 'ਚ ਆਵੇ ਵੀ ਗੱਲਾਂ ਬਾਤਾਂ ਸੁਣ ਕੇ ਸਾਰੀਆਂ ਵੀ ਯਾਰ ਕਿੱਡਾ ਵਧੀਆ ਮਿਸ਼ਨ ਹੈ, ਵੀ ਬੰਦੇ ਕੰਮ ਕਰਦੇ ਆ, ਲੋਕਾਂ ਦਾ ਭਲਾ ਹੋ ਰਿਹਾ, ਯਾਰ ਚਾਹੀਦਾ ਵੀ ਆਪਾਂ ਵੀ ਇਸ, ਜਿਵੇਂ ਇੱਕ ਗੱਡੀ ਟਾਇਰ ਵੀ ਹੁੰਦੇ ਨੇ, ਇੰਜਨ ਵੀ ਹੁੰਦਾ ਹੈ, ਸਟੀਅਰਿੰਗ ਵੀ ਹੁੰਦਾ ਹੈ, ਵੀ ਕਿਤੇ ਨਾ ਕਿਤੇ ਮੈਨੂੰ ਥਾਂ ਮਿਲ ਜੇ, ਮੰਨ ਲਓ ਵੀ ਮੈਂ ਵੀ ਹਿੱਸਾ ਪਾਵਾਂ ਇਹਦੇ 'ਚ। ਇੱਕ ਤਾਂ ਹੁੰਦਾ ਹਿੱਸਾ ਪਾਉਣ ਪਾਉਣਾ ਵੀ ਜ਼ਿੰਦਗੀ ਦੇ ਇੰਨੇ ਸਾਲ ਯਾਰ ਕੁਰਬਾਨ ਕਰੀਏ, ਆਪਣੀ ਜ਼ਿੰਦਗੀ ਦੇ ਇੰਨੇ ਕੁ ਸਾਲ ਆਪਾਂ ਨਾਲ ਲੱਗ ਕੇ ਨਾ ਵੀ ਦਿਨੇ ਆਪਾਂ ਘਰ ਦਾ ਕੰਮ ਕਰ ਲਿਆ ਕਰੀਏ, ਸ਼ਾਮ ਨੂੰ ਪਹੁੰਚ ਜਿਆ ਕਰੀਏ, ਵੀ ਟਾਈਮ ਕੱਢ ਕੇ ਨਾਲ ਜਾਈਏ, ਗੱਡੀ ਦਾ ਤੇਲ ਫੂਕੀਏ, ਕੁਰਬਾਨ ਹੋਈਏ, ਅਸੀਂ ਵੀ ਕੋਈ ਮਾੜਾ ਮੋਟਾ ਕਰੀਏ। ਇੱਕ ਤੇ ਹੋ ਗਿਆ ਵਿੱਚ ਬੈਠਾ ਬੰਦਾ ਇਹ ਸੋਚਦਾ ਵੀ ਯਾਰ ਜੇ ਸਾਜ਼ ਸਿੱਖਣ ਨੂੰ ਕਹਿਣਗੇ ਸਾਜ਼ ਸਿੱਖ ਲਾਂਗੇ, ਜੇ ਗੱਡੀ ਚਲਾਉਣ ਨੂੰ ਕਹਿਣਗੇ ਗੱਡੀ ਚਲਾ ਲਾਂਗੇ, ਲੰਗਰ 'ਚ ਕਹਿਣਗੇ ਲੰਗਰ 'ਚ ਲੱਗ ਜਾਂਗੇ, ਮੰਨ ਲਓ ਵੀ ਵਧੀਆ ਵੀ ਅਸੀਂ ਵੀ ਕੁਝ ਯੋਗਦਾਨ ਪਾਈਏ। ਫਰਕ ਹੈ ਨਾ, ਅਸੀਂ ਕੁਝ ਹਿੱਸਾ ਪਾਈਏ, ਚਾਹੇ ਜੇਬ 'ਚੋਂ ਪਾਈਏ, ਪੈਸੇ ਤਨ ਕਰਕੇ ਪਾਈਏ, ਫਿਜ਼ੀਕਲੀ ਨਾਲ ਲੱਗੀਏ ਵੀ ਖੜੀਏ ਅੱਗੇ ਲੱਗ ਕੇ ਚਟਾਨ ਵਾਂਗੂ ਵੀ ਖੜੇ ਆ, ਸਾਡੇ ਵੱਜੇ ਗੋਲੀ ਜਿਹੜੀ ਵੱਜਣੀ ਹੈ, ਐਦਾਂ ਹੋ ਗਈ ਨਾ ਗੱਲ। ਤਨ ਕਰਕੇ ਨਾਲ ਖੜੀਏ, ਜਾਂ ਭਾਈ ਫਿਰ ਆਪਾਂ ਕੋਈ ਹੈਲਪ ਕਰ ਦਈਏ ਵੀ ਨਾਲ ਕਿਵੇਂ ਨਾ ਕਿਵੇਂ ਸਾਡਾ ਹਿੱਸਾ ਪਵੇ। ਹੋ ਗਈ ਗੱਲ। ਇੱਕ ਬੰਦਾ ਤੁਹਾਡੇ 'ਚ ਬੈਠਾ ਐ ਸੋਚਦਾ ਹੈ ਵਿੱਚੇ ਹੀ ਵੀ ਯਾਰ ਬਾਬਿਆਂ ਦੇ ਨਾਲ ਜੇ ਮੰਨ ਲਓ ਵੀ ਮੈਨੂੰ ਜਥੇ 'ਚ ਰੱਖ ਲੈਣ, ਫਿਰ ਚੋਲਾ ਚਿੱਟਾ ਹੈ, ਮੇਰੇ ਤੇ ਮੈਲੇ ਜੇ ਪਾਏ ਇੱਥੇ ਤੇ ਚਿੱਟਾ ਮਿਲੂ ਪਾਉਣ ਨੂੰ, ਕੱਪੜੇ ਵੀ ਦੇਣਗੇ। ਫਿਰ ਉਦੋਂ ਬਾਅਦ ਐ ਬੈਠਾ ਬੈਠਾ ਸੋਚੇ ਵੀ ਯਾਰ ਗੱਡੀ ਵੀ ਵਧੀਆ, ਏਸੀ ਹੈ, ਬਹਿਣ ਵਾਲੀ ਗੱਡੀ ਵੀ, ਗਰਮੀ 'ਚ ਨਹੀਂ ਮਰਨਾ ਪਊ, ਨਾਲੇ ਗੁਰਦੁਆਰੇ ਲਾਈਟ ਉੱਥੇ ਤੇ ਜੇ ਲਾਈਟ ਭੱਜ ਜਾਂਦੀ ਜਨਰੇਟਰ ਚੱਲ ਪੈਂਦਾ, ਏਸੀ ਤੇ ਲੱਗਾ ਹੀ ਹੋਣਾ, ਕੂਲਰ ਸਾਡੇ ਘਰੇ ਤੇ ਲਾਈਟ ਆਉਂਦੀ ਨਹੀਂ, ਉਹਦੇ ਕੂਲਰ ਚੱਲਦਾ ਹੀ ਹੋਣਾ। ਲੰਗਰ 'ਚ ਬਹਿ ਕੇ ਕਹੇ ਵੀ ਯਾਰ ਸਬਜ਼ੀ ਰੋਟੀ ਵੀ ਵਧੀਆ ਮਿਲ ਜਾਂਦੀ ਹੈ। ਐਦਾਂ ਸੋਚਿਓ ਧਿਆਨ ਨਾਲ। ਬਾਕੀ ਜਾ ਕੇ ਵੇਖੇ ਵੀ ਬੰਦਿਆਂ ਨੂੰ ਤਨਖਾਹਾਂ ਵੀ ਦਿੰਦੇ ਯਾਰ ਇਹ ਤੇ ਵੀ ਮੈਨੂੰ ਵੀ ਪੰਜ ਸੱਤ ਦਸ ਹਜ਼ਾਰ ਤਨਖਾਹ ਮਿਲਿਆ ਕਰੂਗੀ, ਸੋਚ ਲਿਆ। ਉਦੋਂ ਬਾਅਦ ਐ ਪਤਾ ਲੱਗ ਗਿਆ ਵੀ ਮਾੜਾ ਮੋਟਾ ਘਰ ਲਈ ਵੀ ਪੈਸੇ ਦੇ ਦੇਣਗੇ ਵੀ ਘਰ ਬਣਾ ਲੈ ਜਾਂ ਮਾੜਾ ਮੋਟਾ, ਉਹ ਹੋਰ ਹੋਰ ਇੱਛਾ ਜਾਗ ਪਈ। ਤੇ ਜੇ ਪਤਾ ਲੱਗ ਗਿਆ ਵੀ ਅਮਰੀਕਾ ਲੈ ਜਾਣਗੇ ਜਾਂ ਬਾਹਰ ਵੀ ਲੈ ਜਾਣਗੇ, ਫਿਰ ਅਗਲਾ ਕਹਿੰਦਾ ਇਦੂੰ ਵਧੀਆ ਕੰਮ ਕੀ ਹੈ, ਆਖੋ ਸਤਨਾਮ ਫਰਕ ਹੈ ਦੋਨਾਂ 'ਚ, ਇੱਕ ਕੁਛ ਲੈਣ ਤੁਰਿਆ ਤੇ ਇੱਕ ਕੁਛ ਬੋਲੋ ਦੇਣ ਤੁਰਿਆ।
ਸ੍ਰੀ ਵਾਹਿਗੁਰੂ।
ਇਹਨਾਂ ਦੋਨਾਂ ਗੱਲਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿੰਨੇ ਵੀ ਬੰਦੇ, ਚੇਤਾ ਰੱਖਣ ਵਾਲੀ ਗੱਲ ਹੈ, ਇਹ ਪੱਕੀ ਦਿਮਾਗ 'ਚ ਰੱਖਿਓ, ਧਰਮ ਹੈ ਨਾ ਜਿਹੜਾ ਧਰਮ, ਇਹ ਲੈਣ ਦਾ ਵਿਸ਼ਾ ਨਹੀਂ, ਇਹ ਕੁਰਬਾਨ ਹੋਣ ਦਾ ਵਿਸ਼ਾ ਹੈ। ਇਹ ਤੇ ਸਾਡੇ ਵਿੱਚ ਇਹ ਗੱਲ ਆ ਗਈ, ਅਗਲਾ ਕਹਿੰਦਾ ਯਾਰ ਮੇਰਾ ਘਰ ਬਣਾ ਦਿਓ, ਮੈਂ ਸਿੱਖ ਬਣ ਜਾਊ, ਮੈਂ ਤੁਹਾਡੇ ਨਾਲ ਜੁੜ ਜੂ, ਮੈਨੂੰ ਨਾ ਆ ਘਰ ਜਿਹਾ ਬਣਾ ਦਿਓ ਮੇਰਾ, ਮੈਂ ਪੱਕਾ ਅੰਮ੍ਰਿਤ ਛਕ ਲੂੰ, ਮੈਂ ਮੈਂ ਸਿੱਖ ਬਣ ਜੂ, ਮੇਰੇ ਵਾਸਤੇ ਮੇਰੇ ਲਈ ਆਹ ਕਰ ਦੋ, ਫਿਰ ਮੈਂ ਤੁਹਾਡੇ ਨਾਲ ਪੱਕਾ ਜੁੜ ਜੂ। ਤੁਸੀਂ ਸੋਚ ਕੇ ਵੇਖੋ, ਏਦਾਂ ਬੰਦੇ ਖਰੀਦੇ ਜਾਂਦੇ ਐ, ਕੁਰਬਾਨ ਨਹੀਂ ਹੁੰਦੇ। ਆ ਤੁਹਾਡੇ ਸਾਹਮਣੇ ਫਤਿਹਗੜ੍ਹ ਸਾਹਿਬ ਐ, ਮੋਤੀ ਰਾਮ ਨੇ ਇਹ ਕਿਹਾ ਸੀ ਵੀ ਮੈਨੂੰ ਕੀ ਮਿਲੂ, ਸਾਰਾ ਟੱਬਰ ਉਹਦਾ ਕੋਲੂ ਵਿੱਚ ਪੀੜ ਦਿੱਤਾ ਗਿਆ, ਸਾਰਾ ਪਰਿਵਾਰ ਇੱਕ ਦੁੱਧ ਪਿਆਉਣ ਦੇ ਪਿੱਛੇ ਕੁਰਬਾਨ ਕਰਤਾ ਅਗਲੇ ਨੇ। ਬਚਿੱਤਰ ਸਿੰਘ ਵਰਗੇ ਲੈਣ ਗਏ ਸੀ ਕੁਛ, ਤਾਰੂ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ, ਭਾਈ ਮਨੀ ਸਿੰਘ ਜੀ ਵਰਗੇ, ਇਹ ਸੋਚ ਕੇ ਤੁਰੇ ਸੀ ਵੀ ਗੁਰੂ ਗੋਬਿੰਦ ਸਿੰਘ ਕੋਲ ਚੱਲਦੇ ਆ ਯਾਰ ਸਾਨੂੰ ਸੈੱਟ ਕਰ ਦੇਣਗੇ।
ਸਾਡੀ ਲਾਈਫ ਸੈੱਟ ਹੋ ਜਾਏਗੀ। ਕੀ ਇਹ ਸੋਚ ਕੇ ਗੁਰੂ ਗੋਬਿੰਦ ਸਿੰਘ ਕੋਲ ਗਏ ਸੀ ਵੀ ਗੁਰੂ ਗੋਬਿੰਦ ਸਿੰਘ ਕੋਲ ਚੱਲਦੇ ਆ ਜਾਂ ਗੁਰੂ ਨਾਨਕ ਪਾਤਸ਼ਾਹ ਨਾਲ ਚੱਲਦੇ ਆ ਜਾਂ ਗੁਰੂ ਅਰਜਨ ਦੇਵ ਜੀ ਕੋਲ ਚੱਲਦੇ ਆ ਵੀ ਬੜੀ ਮੌਜ ਲੱਗਣੀ ਹੈ? ਇਹ ਸੋਚ ਕੇ ਗਏ ਸੀ ਸਾਰੇ। ਉਹ ਤੇ ਸਾਰੇ ਇਹ ਸੋਚ ਕੇ ਗਏ ਸੀ, ਚਲੋ ਗੁਰੂ ਵੀ ਕੁਰਬਾਨ ਹੋਣ ਵਾਲਾ, ਆਪਾਂ ਵੀ ਨਾਲ ਕੁਰਬਾਨ ਹੋਈਏ।
ਸਤਿ ਸ੍ਰੀ ਅਕਾਲ।
ਐਦਾਂ ਹੋਇਆ। ਇਹ ਤੇ ਹੁਣ ਹੁਣ ਆ ਗੱਲਾਂ ਆਈਆਂ। ਹੁਣ ਪ੍ਰਧਾਨਗੀਆਂ ਨੇ, ਗੋਲਕਾਂ ਦੀ ਗੱਲ ਹੈ ਸਾਰੀ, ਕਮੇਟੀਆਂ ਗੋਲਕਾਂ, ਸ਼੍ਰੋਮਣੀ ਕਮੇਟੀ ਗੋਲਕਾਂ, ਸਾਡੇ ਵਰਗੇ ਗੋਲਕਾਂ, ਸਭ ਗੋਲਕਾਂ, ਪ੍ਰਚਾਰਕ, ਸਾਰਾ ਕੁਝ। ਅੱਜ ਹੁਣ ਗੋਲਕਾਂ ਹੀ ਗੋਲਕਾਂ ਆ ਆਲੇ ਦੁਆਲੇ, ਪੈਸਾ ਹੀ ਪੈਸਾ ਹੈ, ਉਗਰਾਹੀਆਂ ਹੀ ਉਗਰਾਹੀਆਂ ਹੈ ਜੀ। ਹੁਣ ਹੁਣ ਉਗਰਾਹੀਆਂ ਹੈ, ਕੁਰਬਾਨੀਆਂ ਕਿੱਥੇ ਹੈ ਜੀ? ਤੇ ਕੁਰਬਾਨ ਹੋਣ ਨੂੰ ਧਰਮ ਕਹਿੰਦੇ ਐ, ਦੇਣ ਨੂੰ, ਲੁਟਾਉਣ ਨੂੰ, ਇਕੱਠਾ ਕਰਨ ਨੂੰ ਧਰਮ ਨਹੀਂ ਕਹਿੰਦੇ। ਸੋਚ ਬਿਰਤੀ ਸਰੀਰ ਕਰਕੇ ਤੇ ਕਹਿੰਦਾ ਸੇਵਾਦਾਰ ਆ ਅਸੀਂ, ਸਰੀਰ ਕਰਕੇ ਕਹਿੰਦਾ ਮੈਂ ਸੇਵਾਦਾਰ ਆ, ਪਰ ਬਿਰਤੀ ਤੇਰੀ ਕਹਿੰਦੀ ਹੈ ਇਕੱਠਾ ਕਰਨਾ। ਲੁਟਾਉਣ ਦੀ ਬਿਰਤੀ ਕਿੱਥੇ ਹੈ? ਕੁਰਬਾਨ ਹੋਣ ਦਾ ਜਜ਼ਬਾ ਕਿੱਥੇ ਹੈ? ਨਹੀਂ। ਤੇ ਚੇਤਾ ਰੱਖਿਓ ਜੀ, ਧਰਮ ਕੁਰਬਾਨੀ ਦਾ ਨਾਂ ਹੈ। ਬੋਲੋ, ਧਰਮ ਕੁਰਬਾਨੀ ਦਾ ਨਾਂ ਹੈ, ਕੁਛ ਦੇਣ ਵਾਸਤੇ ਤੁਰ। ਤੇ ਜਦੋਂ ਕੋਈ ਬੰਦਾ ਇਦਾਂ ਤੁਰਦਾ ਹੈ ਨਾ, ਚੇਤਾ ਰੱਖੋ, ਕਦਰ ਉਸੇ ਦੀ ਪੈਣੀ ਹੈ, ਉਸੇ ਦੀ ਕਦਰ ਪੈਣੀ ਹੈ। ਬਸ ਫੇਰ ਗੱਲ ਅੱਗੇ ਤੁਰੇਗੀ।
ਜ਼ਿਕਰੀਆ, ਜਿਹੜਾ ਮਜ਼ਹਬ ਹੈ ਉਹ ਕੁਰਬਾਨ ਹੋਣ ਦਾ ਵਿਸ਼ਾ ਹੈ, ਨਾ ਕਿ ਕੁਛ ਲੈਣ ਦਾ ਵਿਸ਼ਾ ਹੈ। ਜਿਸ ਤਰ੍ਹਾਂ ਕਿ Bhai Ranjit Singh dhadrian wale ਕਹਿ ਰਹੇ ਸੀ ਕਿ ਵੀ ਅੱਜ ਕੱਲ੍ਹ ਜਿਹੜਾ ਮਜ਼ਹਬ ਹੈ ਨਾ, ਉਹਨੂੰ ਇਹ ਇਸਤੇਮਾਲ ਕੀਤਾ ਜਾ ਰਿਹਾ ਕਿ ਵੀ ਉਹਨਾਂ ਕੋਲ ਕੁਛ ਲੈ ਜਾਏਗਾ, ਸਾਨੂੰ ਸੋਹਣੀ ਗੱਡੀ ਮਿਲ ਜੇਗੀ, ਲੋਕ ਕਹਿਣਗੇ ਕਿਆ ਬਾਤ ਹੈ, ਵੱਡਾ ਪ੍ਰਚਾਰਕ ਹੈ, ਅਤੇ ਬਾਹਰ ਦੇ ਵੀਜ਼ੇ ਲੱਗ ਜਾਣਗੇ। ਅਤੇ ਜੇ ਇਹ ਸੋਚ ਕੇ ਤੁਸੀਂ ਮਜ਼ਹਬ ਨੂੰ ਆਪਣਾ ਮੰਨਣਾ ਚਾਹੁੰਦੇ ਜੇ ਤਾਂ ਫਿਰ ਤਾਂ ਇਹ ਤੁਹਾਨੂੰ ਰੋਜ਼ੀ ਮਿਲੇਗੀ, ਮਜ਼ਹਬ ਨਹੀਂ ਮਿਲੇਗਾ, ਮਤਲਬ ਕਿ ਰੱਬ ਨਹੀਂ ਮਿਲੇਗਾ।
ਹੂੰ
ਜੇ ਤੁਸੀਂ ਰੱਬ ਨੂੰ ਪਾਉਣਾ ਤਾਂ ਫਿਰ ਇਹਨਾਂ ਚੀਜ਼ਾਂ ਤੋਂ ਸਾਰੀਆਂ ਤੋਂ ਹਟ ਕੇ ਤੁਹਾਨੂੰ ਸੋਚਣਾ ਪੈਣਾ। ਅਤੇ ਮੈਂ ਇੱਕ ਕੱਲ੍ਹ ਜ਼ਿਕਰੀਆ ਇੱਕ ਵੀਡੀਓ ਦੇਖਣ ਡਿਆ ਹਾਂ ਅਤੇ ਉਹਦੇ 'ਚ ਉਹ ਭਾਈ ਸਾਹਿਬ ਕਹਿ ਰਹੇ ਸੀ, ਉਹਨਾਂ ਕਿਹਾ ਜੀ ਦੁਨੀਆ 'ਚ ਅਗਰ ਸਭ ਤੋਂ ਸੌਖੀ ਚੌਧਰ ਲੈਣੀ ਹੈ ਨਾ, ਜਿਹੜੀ ਚੌਧਰ ਹਰ ਕਿਸੇ ਨੂੰ ਮਿਲ ਸਕਦੀ ਹੈ, ਉਹ ਵੇ ਇੱਕ ਮਸਜਿਦ ਦੀ ਚੌਧਰ ਅਤੇ ਇੱਕ ਜਿਹੜੀ ਹੈ ਨਾ ਪਿੰਡ ਦੇ ਕਬਰਸਤਾਨ ਦੀ ਚੌਧਰ, ਜਿੱਥੇ ਤੁਸੀਂ ਕੁਛ ਦੇਣਾ ਨਹੀਂ, ਸਿਰਫ ਲੈਣਾ ਹੀ ਹੈ।
ਮਸਜਿਦ ਦੀ ਚੌਧਰ।
ਮਿਸਾਲ ਕਿ ਮਸਜਿਦ ਦੀ ਚੌਧਰ ਹੈ ਜਾਂ ਗੁਰਦੁਆਰੇ ਦੀ ਚੌਧਰ ਹੈ ਅਤੇ ਗ੍ਰੰਥੀ ਭਜਾ ਤਾ ਜਾਂ ਮੌਲਵੀ ਭਜਾ ਤਾ, ਨਵਾਂ ਰੱਖ ਲਿਆ, ਜਿਹੜਾ ਗੋਲਕ 'ਚ ਪੈਸਾ ਇਕੱਠਾ ਹੋਇਆ ਉਹ ਆਪਣਾ ਵਰਤਦੇ ਰਹੇ, ਜਿੰਨੇ ਜਦੋਂ ਜਿੰਨੀ ਜ਼ਰੂਰਤ ਹੋਈ ਵਰਤਦੇ ਰਹੇ ਤੇ ਜਦੋਂ ਕਿਧਰੇ ਕੋਈ ਲੋੜ ਪਈ ਤੇ ਵਿੱਚੋਂ ਕੁਛ ਵਾਪਸ ਕਰਤੇ, ਕਿਉਂਕਿ ਮ- ਤੁਹਾਨੂੰ ਪਤਾ ਕਿ ਮਸਜਿਦਾਂ ਗੁਰਦੁਆਰਿਆਂ ਦਾ ਜਿਹੜਾ ਪੈਸਾ ਨਾ ਬਹੁਤ ਇਕੱਠਾ ਹੁੰਦਾ ਹੈ।
ਹੂੰ ਬਹੁਤ ਜ਼ਿਆਦਾ। ਜਾਂ ਜਾਂ ਉਹ ਇੱਕ ਮੌਲਵੀ ਦੇ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਕਹਿੰਦਾ, ਪੁੱਤਰ, ਸਾਡੇ ਫੈਮਿਲੀ ਦੇ ਵਿੱਚੋਂ ਕੋਈ ਵੀ ਐਸਾ ਮੌਲਵੀ ਨਹੀਂ ਹੈਗਾ ਕਿ ਜਿਹਦਾ ਪੈਟਰੋਲ ਪੰਪ ਨਾ ਹੋਵੇ। ਮੈਂ ਕਿਹਾ, ਯਾਰ, ਪੈਟਰੋਲ ਪੰਪ ਉਹ ਇੰਨਾ ਮਹਿੰਗਾ, ਇਹ ਤੁਸੀਂ ਕਿਵੇਂ ਬਣਾ ਲਿਆ? ਕਹਿੰਦਾ, ਅੱਲਾ ਦੇ ਬੰਦੇ, ਜਿਹੜੇ ਮਦਰਸੇ ਨੇ ਨਾ, ਉਹ ਸਾਡੇ ਪੈਟਰੋਲ ਪੰਪ ਨੇ।
ਹਾਂ,
ਅਸੀਂ ਮਦਰਸਿਆਂ ਤੋਂ ਕਮਾਉਂਦੇ ਹਾਂ, ਮਦਰਸਿਆਂ ਦੇ ਤੋਂ ਜਿਹੜਾ ਸਾਨੂੰ ਗੱਲਾਂ ਉਹ ਜਿਹੜਾ ਸਾਨੂੰ ਉਹਦੇ ਤੋਂ ਇਨਕਮ ਆਉਂਦੀ ਹੈ ਨਾ, ਉਹ ਅਸੀਂ ਆਪ ਲਾਉਂਦੇ ਹਾਂ ਇੱਧਰ ਆਪਣੇ ਘਰ ਤੇ ਇੱਧਰ ਉੱਧਰ।
ਇਨਕਮ ਆਉਂਦੀ ਹੈ।
ਕਿਉਂ? ਕਿਉਂਕਿ ਅਸੀਂ ਦੀਨ ਦਾ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਦੀਨੀ ਤਾਲੀਮ ਦੇ ਰਹੇ ਹਾਂ, ਤੇ ਉਹ ਜਿੰਨਾ ਵੀ ਪੈਸਾ ਆਉਂਦਾ ਉਹਦੇ ਵਿੱਚੋਂ ਕੁਛ ਅਸੀਂ ਆਪਣੇ ਆਪ 'ਤੇ ਖਰਚ ਕਰ ਰਹੇ ਹਾਂ। ਮੈਂ ਕਿਹਾ, ਇਹ ਮਦਰਸਿਆਂ ਨੂੰ ਪੈਟਰੋਲ ਪੰਪ ਕਹਿੰਦੇ ਨੇ।
ਜ਼ਿਕਰੀਆ, ਤੁਸੀਂ ਇੱਥੇ ਵੇਖੋ ਨਾ ਕਿ ਆਪਾਂ ਜਦੋਂ ਵੇਖੀਦਾ ਕਿ ਵੱਡੇ ਮੌਲਵੀ ਆਉਂਦੇ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਜਿਵੇਂ ਪ੍ਰਚਾਰਕ ਵੇਖੀਦੇ ਨੇ ਗੁ- ਸਿੱਖਾਂ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਨੇ, ਉਹ ਸਾਰਾ ਕੁਛ।
ਹੂੰ
ਅਸੀਂ ਨਹੀਂ ਇਹ ਨਹੀਂ ਕਹਿੰਦੇ ਕਿ ਵੀ ਉਹ ਸਾਰਾ ਦੋ ਨੰਬਰ ਤਰੀਕੇ ਨਾਲ ਬਣਾਇਆ ਹੈ ਜਾਂ ਤੁਸੀਂ ਮਸਜਿਦਾਂ ਦਾ ਪੈਸਾ ਯੂਜ਼ ਕੀਤਾ, ਲੇਕਿਨ ਜ਼ਿਆਦਾਤਰ ਇਸ ਤਰ੍ਹਾਂ ਹੀ ਹੁੰਦਾ ਕਿ ਉਹ ਮਸਜਿਦ ਮਦਰਸੇ ਦਾ ਪੈਸਾ, ਮਦਰਸੇ ਦਾ ਮਿਸਾਲ ਹੈ ਕਿ ਹੁਣ ਕਹਿੰਦੇ ਜੀ ਮਦਰਸਾ ਬਣ ਰਿਹਾ ਜੀ, ਸੌ ਬੱਚਾ ਹੁੰਦਾ, ਦੋ ਸੌ ਬੱਚਾ ਹੋਵੇ ਤੇ ਬੜੀ ਵੱਡੀ ਗੱਲ ਏ, ਤੇ ਤਕਰੀਬਨ ਉਹਦਾ ਇੰਤਜ਼ਾਮ ਇੰਨਾ ਜ਼ਿਆਦਾ ਕੀਤਾ ਗਿਆ ਹੁੰਦਾ, ਉੱਥੇ ਤਨਖਾਹਾਂ 'ਤੇ ਬੰਦੇ ਰੱਖੇ ਗਏ ਹੁੰਦੇ ਨੇ, ਆਪਣਾ ਵੀ ਵਿੱਚ ਹਿੱਸਾ ਰੱਖਿਆ ਗਿਆ ਹੁੰਦਾ ਤੇ ਪੂਰੀ ਦੁਨੀਆ 'ਚੋਂ ਪੈਸਾ ਇਕੱਠਾ ਹੁੰਦਾ।
ਹਾਂਜੀ।
ਆਪਣੇ ਮੈਂ ਇੱਕ ਮਦਰਸਾ ਜਾਣਦਾ ਐਸਾ ਕਿ ਉਹਨਾਂ ਦੇ ਜਿਹੜੇ ਓਨਰ ਨੇ ਨਾ, ਉਹ ਹਰ ਸਾਲ ਨਹੀਂ ਤੇ ਦੋ ਸਾਲਾਂ ਬਾਅਦ ਨਾ ਨਵਾਂ ਮਾਡਲ ਗੱਡੀ ਦਾ ਲੈਂਦੇ ਨੇ।
ਓਏ ਹੋਏ ਹੋਏ।
ਤੇ ਉਹ ਆਪਣੇ ਇੱਥੇ ਮਦਰਸਾ ਹੈ ਤੇ ਉਹ ਉਹ ਤੁਹਾਨੂੰ ਮੈਂ ਬਾਅਦ 'ਚ ਵੀਡੀਓ 'ਤੇ।
ਪਾਕਿਸਤਾਨ 'ਚ ਤੇ ਵੈਸੇ ਵੀ ਗੱਡੀ ਲੈਣਾ ਬਹੁਤ ਅਮੀਰ ਲੋਕ ਹੀ ਲੈ ਸਕਦੇ ਨੇ, ਗਰੀਬ ਬੰਦੇ ਕੋਲ ਤੇ ਲਈ ਨਹੀਂ ਜਾਂਦੀ।
ਹਾਂ,
ਤੇ ਇਹਦਾ ਮਤਲਬ ਹੈ ਕਿ ਆਮ ਜਿਹੜਾ ਬੰਦਾ, ਉਹਦੀ ਤਾਂ ਪਹੁੰਚ ਹੀ ਨਹੀਂ ਹੈ।
ਹੂੰ
ਤੇ ਜਿਹੜੇ ਮੌਲਵੀ ਨੇ ਜਾਂ ਜੋ ਵੀ ਪ੍ਰਚਾਰਕ ਜਾਂ ਸਿੱਖ ਧਰਮ ਦੇ ਵਿੱਚ ਜਿਹੜੇ ਕਈ ਲੋਕ ਕਰਦੇ ਹੀ ਇਸ ਵਾਸਤੇ ਨੇ ਕੰਮ।
ਤੇ ਤੁਹਾਨੂੰ ਪਤਾ ਗੋਲਕਾਂ 'ਚ ਫਿਰ ਪੈਸਾ ਤੇ ਇਕੱਠਾ ਹੁੰਦਾ ਨਾ। ਲੋਕ ਜ਼ਾਹਰੀ ਗੱਲ ਕਿ ਹੁਣ ਜਿਹੜੇ ਆਮ ਲੋਕ ਹੁੰਦੇ ਨਾ, ਥੋੜ੍ਹਾ ਜਿਹਾ ਮਜ਼ਹਬ ਤੋਂ ਦੂਰ ਹੁੰਦੇ ਨੇ, ਉਹ ਸਗੋਂ ਜ਼ਿਆਦਾ ਪੈਸਾ ਦਿੰਦੇ ਨੇ। ਉਹ ਸਮਝਦੇ ਨੇ ਕਿ ਸਾਡਾ ਨਾ ਪੈਸਾ ਦੇਣ ਨਾਲ ਜਿਹੜਾ ਨਾ ਮ- ਅਹ ਮਤਲਬ ਕਿ ਸਾਡਾ ਹਿੱਸਾ ਪੈ ਜਾਏਗਾ ਤੇ ਅਸੀਂ ਬਖਸ਼ੇ ਜਾਵਾਂਗੇ ਜਾਂ ਰੱਬ ਵਾਲੇ ਹੋ ਜਾਵਾਂਗੇ।
ਹੂੰ ਹੂੰ
ਉਹ ਦਾਨੀ ਜਿਹੜਾ ਬੰਦਾ ਹੁੰਦਾ, ਜਿਹਦੇ ਕੋਲ ਧਾਨ ਹੁੰਦਾ, ਧਨ ਹੁੰਦਾ।
ਹਾਂਜੀ ਹਾਂਜੀ।
ਲੇਕਿਨ ਬਾਈ Ranjit Singh dhadrian wale ਨੇ ਜਿਸ ਤਰ੍ਹਾਂ ਕਿਹਾ ਕਿ ਜਿਹੜਾ ਮਜ਼ਹਬ ਹੈ ਉਹ ਕੁਰਬਾਨ ਹੋਣ ਦਾ ਵਿਸ਼ੇ ਵੇ, ਨਾ ਕਿ ਕੁਛ ਪੈਸਾ ਇਕੱਠਾ ਕਰਨ ਦਾ।
ਪੈਸਾ ਇਕੱਠਾ ਕਰਨਾ,
ਜਿਸ ਤਰ੍ਹਾਂ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਿਸਾਲ ਦਿੱਤੀ, ਜਿਹੜੇ ਉਹਨਾਂ ਦੇ ਨਾਲ ਸਨ ਉਹਨਾਂ ਦੀ ਮਿਸਾਲ ਦਿੱਤੀ, ਜਿਸ ਤਰ੍ਹਾਂ ਉਹ ਮੋਤੀ, ਕੀ ਨਾਮ ਉਹਨਾਂ ਨੇ ਲਿਆ, ਮੇਰੇ ਜ਼ਿਹਨ ਚੋਂ ਨਿਕਲ ਗਿਆ, ਮਾਜ਼ਰਤ, ਕਿ ਜਿਹੜੇ ਦੁੱਧ ਪਿਲਾਉਣ ਦੇ ਪਿਲਾਉਂਦੇ ਸਨ ਤੇ ਸਿਰਫ ਇਸ ਵਜ੍ਹਾ ਤੋਂ ਉਹਨਾਂ ਦਾ ਪੂਰਾ ਖਾਨਦਾਨ ਕਤਲ ਕਰ ਦਿੱਤਾ ਗਿਆ।
ਕਤਲ ਕਰ ਦਿੱਤਾ।
ਤੇ ਜਿੰਨੇ ਉਹ ਫਿਰ ਤੁਸੀਂ ਉਹ ਲਾਓ ਕਿ ਜਿਹੜੇ ਚਮਕੌਰ ਦੀ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਾਲ ਚਾਲੀ ਲੋਕ ਸਨ, ਉਹਨਾਂ ਨੇ ਕੁਛ ਉਹਨਾਂ ਨੂੰ ਹੈ ਸੀ ਉਹਨਾਂ ਨੇ?
ਹੂੰ। ਬਚਿੱਤਰ ਸਿੰਘ ਦੀ ਮਿਸਾਲ ਦਿੱਤੀ, ਤਾਰੂ ਸਿੰਘ ਦੀ ਮਿਸਾਲ ਦਿੱਤੀ ਕਿ ਉਹਨਾਂ ਨੇ ਕਿਹੜਾ ਕੋਈ ਉੱਥੇ ਕੋਈ ਜਾਇਦਾਦਾਂ ਬਣਾਈਆਂ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਧਰਮ ਵਾਸਤੇ, ਆਪਣੇ ਆਪਣੇ ਗੁਰੂ ਵਾਸਤੇ।
ਹਾਂਜੀ, ਮਜ਼ਹਬ ਵਾਸਤੇ। ਇਸ ਵਜ੍ਹਾ ਤੋਂ ਉਹਨਾਂ ਦਾ ਨਾਮ ਹਜੇ ਵੀ ਹਿਸਟਰੀ 'ਚ, ਤਾਰੀਖ 'ਚ ਯਾਦ ਕੀਤਾ ਜਾਂਦਾ, ਤੇ ਜਿੰਨੀ ਦੇਰ ਮਜ਼ਹਬ ਰਹੇਗਾ ਉਨੀ ਦੇਰ ਦੁਨੀਆ ਯਾਦ ਕਰਦੀ ਰਹੇਗੀ।
ਹੂੰ।
ਤੇ ਜਿਹੜਾ ਬੰਦਾ ਮਜ਼ਹਬ 'ਚੋਂ ਕੁਛ ਲੈਣ ਵਾਸਤੇ ਆਉਂਦਾ ਨਾ, ਉਹਨੂੰ ਅਗਲੇ ਦਿਨ ਵੀ ਕੋਈ ਨਹੀਂ ਯਾਦ ਕਰਦਾ।
ਸਹੀ ਗੱਲ ਹੋ ਗਈ, ਸਹੀ
ਤੇ ਬਹੁਤ ਅੱਛੀ ਵੀਡੀਓ ਸੀ ਬਾਈ Ranjit Singh dhadrian wale ਦੀ। ਤੇ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਅੱਲਾਹ।
ਅੱਲਾਹ ਨਿਗਹਿਬਾਨ।